ਤਰਵਿੰਦਰ ਕੌਰ, ਇਹ ਮੇਰੀ ਮੰਮੀ ਸੀ। ਗੱਲਬਾਤ ਇਹ ਜੀਣ ਹੀ ਨਹੀਂ ਦਿੰਦੇ, ਕੁੱਟਦੇ ਹੀ, ਮਾਰਦੇ ਹੀ, ਰੋਟੀ ਨਹੀਂ ਦਿੰਦੇ, ਦਵਾਈ ਨਹੀਂ ਲਿਆ ਕੇ ਦਿੰਦੇ। ਨੌ ਤੇ ਅਹ, ਘਰ ਵਾਲਾ ਮਾਤਾ ਦਾ ਦਲਬੀਰ ਸਿੰਘ, ਨਵਜੀਤ ਕੌਰ, ਲਖਵਿੰਦਰ ਸਿੰਘ, ਤਿੰਨੇ ਕਰ- ਕੁੱਟ ਮਾਰ ਕਰਦੇ।
ਰੋਟੀ ਫੜਨੀ, ਹੱਥ ਰੋਟੀ ਖੋਹ ਲੈਂਦੇ।
ਰੋ- ਅੱਜ ਵੀ ਉਹਨੂੰ ਮਾਰਿਆ ਵਾ, ਕੱਲ ਵੀ ਮਾਰਿਆ। ਕੱਲ ਸਵੇਰ ਦੀ ਇੱਕ ਰੋਟੀ ਚਾਹ ਨਾਲ ਉੱਠਦੀ ਨੇ ਖਾਧੀ ਹੈ, ਕੱਲ ਸਾਰੀ ਦਿਹਾੜੀ ਕੁਛ ਨਹੀਂ ਖਾਧਾ।
ਸ਼ੂਗਰ ਦਾ ਮਰੀਜ਼ ਹੀ, ਦਹੀਂ ਰੋਟੀ ਇੱਕ ਖਾਧੀ, ਮੈਨੂੰ ਖੋਹ ਪੈਂਦੀ।
ਅੱਜ ਵੀ ਇਹਨੂੰ ਮਾਰਿਆ, ਸਵੇਰੇ ਮਾਰਿਆ ਵਾ। ਇੱਥੇ ਆਈ ਆ ਹਵੇਲੀ, ਇੱਥੋਂ ਆਣ ਕੇ ਇੱਥੇ ਆ, ਅ, ਸਟੇਸ਼ਨ ਤੇ ਫਾਟਕ ਤੇ ਇਹ ਰਹਿੰਦਾ ਫੌਜੀ ਜਿਹੜਾ, ਉਹਦਾ ਗੱਲ ਕਰਕੇ ਗਈ ਆ। ਉਹ ਆਂਦਾ, ਮਾਤਾ ਤੂੰ ਦਵਾਈ ਲਿਆਉਣੀ ਆ, ਆਂਦੀ ਮੈਨੂੰ ਲਿਆ ਕੇ ਨਹੀਂ ਦਿੰਦੇ। ਆਂਦਾ, ਮਾਤਾ ਤੂੰ ਹਵੇਲੀ ਤੋਂ ਤੰਬੂ ਲਾ ਲਾ, ਨਹੀਂ ਦਵਾਈ ਲਿਆ ਕੇ ਦਿੰਦੇ, ਤੂੰ ਇੱਥੇ ਰਹਿ ਜਾ, ਘਰੋਂ ਕੱਢਦੇ ਆ ਤੈਨੂੰ, ਤੂੰ ਇੱਥੇ ਰਹਿ ਲਾ। ਆਂਦੀ ਚੰਗਾ। ਤਾਂ ਇਹ ਉਹ ਫੌਜੀ ਨੇ ਉਹਨੂੰ ਲੱਖੇ ਨੂੰ ਆਖਿਆ, ਲੱਖੇ ਨੇ ਫੇਰ ਜਾ ਕੇ ਘਰ ਹੱਥੀ ਪਿਆ, ਫੇਰ ਮਾਰਿਆ। ਨਾ ਇਹ ਬਾਚੀਆਂ ਅਹ, ਮਰੋੜੀਆਂ, ਨਾ ਇਹ ਹਿੱਕ ਚ ਮੁੱਕੀਆਂ ਮਾਰੀਆਂ। ਇਹਨਾਂ ਤਿੰਨਾਂ ਦੇ ਪਰਚਾ ਹੋਏ, ਇਹਨਾਂ ਨੂੰ ਪਤਾ ਲੱਗੇ ਕਿ ਕੱਲਾ ਕੱਲਾ ਪੁੱਤ ਵਾਂ ਮੈਂ, ਕੱਲਾ ਕੱਲਾ ਮੈਂ ਪੁੱਤ ਵਾਂ, ਤੇ ਮੈਂ ਕਿਸ ਤਰ੍ਹਾਂ ਆਪਣੀ ਮਾਂ ਨੂੰ ਕੀ ਤਸੀਹੇ ਦਿੱਤੇ ਆ।
ਮੈਂ ਅੱਧਾ ਲੱਖ ਰੁਪਇਆ ਲੈ ਕੇ ਆਇਆ, ਲੱਖ ਮਾਂ ਦੇ ਵਾਸਤੇ ਲੈ ਕੇ ਆਇਆ, ਕਰੋੜ ਰੁਪਇਆ ਸੱਚ।
ਕਿੱਦਾਂ ਤਸੀਹੇ ਦਿੱਤੇ ਮਾਂ ਨੂੰ?
ਮਾਂ।
ਮੇਰਾ ਆਪਣਾ ਤੇ ਗੁਰਮੀਤ ਸਿੰਘ ਨਾਲ ਪਿੰਡ ਸਾਹਪੁਰ ਕਰਾਇਆ। ਪੰਜ ਛੇ ਮਹੀਨੇ ਤੋਂ ਆਇਆ, ਰਿਟਾਇਰ ਹੋ ਗਏ। ਉਦੋਂ ਤੋਂ ਹੀ ਆ ਕੇ ਤੇ ਮਾਤਾ ਨੂੰ ਕੁੱਟਮਾਰ ਕਰਦੇ ਆ ਤੇ ਜਿਹੜਾ ਲਖਵਿੰਦਰ ਸਿੰਘ ਤੇ ਦਲਬੀਰ ਸਿੰਘ ਤੇ ਨਾਲ ਇਹਦੀ ਨਾਲ ਦੀ ਆ, ਕੋਈ ਰੋਟੀ ਪਾਣੀ ਨਹੀਂ ਦਿੰਦੇ ਇਹਨੂੰ, ਕੁੱਟ ਕੇ ਤੇ ਮਤਲਬ ਕੱਢਦੇ ਬੜਾ।
ਲਖਵਿੰਦਰ ਸਿੰਘ, ਦਲਬੀਰ ਸਿੰਘ ਘਰ ਵਾਲਾ ਇਹ ਮਾਤਾ ਦਾ, ਨਾਲ ਇਹਦੀ ਘਰ ਵਾਲੀ ਨਵਜੀਤ ਵਾਜੇ ਰੋਟੀ।
ਸਾਰੇ ਰਿਸ਼ਤੇਦਾਰਾਂ ਵੀ ਇਹਨਾਂ ਨੂੰ ਸਮਝਾਇਆ, ਨਹੀਂ ਟਲਦੇ। ਅੱਜ ਵੀ ਜਦੋਂ ਇਹਦਾ ਕਤਲ ਹੋ ਗਿਆ, ਇਹਨਾਂ ਦੇ ਦੁੱਖੋਂ ਤੇ ਅਸੀਂ ਆਏ, ਇਹਨਾਂ ਕੁੜੀਆਂ ਨੂੰ ਗਲੱਤੇ ਮਾਰੇ ਸਾਰੇ ਪਿੰਡ ਦੇ ਹੁੰਦਿਆਂ, ਮੁਲਾਜ਼ਮਾਂ ਦੇ ਹੁੰਦਿਆਂ। ਤੇ ਕਾਰਵਾਈ ਜਿੰਨਾ ਚਿਰ ਨਹੀਂ ਹੋਏਗੀ, ਅਸੀਂ ਉਨਾ ਚਿਰ ਲਾਸ਼ ਨਹੀਂ ਚੁੱਕਣ ਦੇਣੀ। ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਉਹ ਸਾਰੇ ਰਲੇ ਨੇ, ਮਾਇਆ ਦਾ ਘਮੰਡ ਆਂਦਾ ਕਰੋੜ ਰੁਪਈਆ ਮੈਂ ਲੈ ਕੇ ਆਇਆ, ਤੇ ਕੋਈ ਰੋਟੀ ਨਹੀਂ, ਭੁੱਖੀ ਮਰੀ ਆ।
ਰੋਟੀ ਦਿੰਦੇ ਨਹੀਂ।
ਕੱਲ੍ਹ ਸਵੇਰ ਦੀ ਇੱਕ ਰੋਟੀ ਖਾਧੀ ਇਹਨੇ ਤੇ ਗਿਆਰਾਂ ਵਜੇ ਆ।
ਸਵੇਰੇ ਸਵੇਰੇ ਚਾਹ ਪੀਦੀ ਆ ਤੇ ਹੁਣ ਟਾਈਮ ਨਹੀਂ ਮੈਨੂੰ।
ਤੇ ਸਾਨੂੰ ਇਨਸਾਫ ਚਾਹੀਦਾ ਜਿਹੜਾ ਇਹ ਆ ਵੀ ਇੱਦਾਂ ਤੇ ਹਰ ਪੋਤੀ ਮਾਵਾਂ ਨੂੰ ਤੇ ਮਾਰਨਗੇ, ਤੇ ਇੱਦਾਂ ਤਾਂ ਨਹੀਂ ਚਾਹੀਦਾ।
ਦਹੀਂ ਰੋਟੀ ਸ਼ੂਗਰ ਵਾਲੀ ਖੋਹ ਪੈਂਦੀ ਤੇ ਇੱਕ ਰੋਟੀ ਖਾਧੀ, ਦਹੀਂ ਰੋਟੀ ਦਹੀਂ ਰੋਟੀ ਦਿੱਤੀ ਇੱਕ।
ਪੁੱਤ ਤੇ ਧੀਆਂ ਜੰਮੀ ਦੀਆਂ, ਮਾਂ ਪਿਓ ਸੁੱਖ ਲਈ ਜੰਮਦਾ, ਤੇ ਜੇ ਕਤਲ ਹੀ ਹੋਣਾ ਤੇ ਫਿਰ ਜੰਮਣ ਦੀ ਕੀ ਲੋੜ ਹੈ?
ਇਹਦਾ ਨਿਆਂ ਹੋਣਾ ਚਾਹੀਦਾ।
ਇਹਦਾ ਇਨਸਾਫ ਹੀ ਲੈਣਾ, ਇਹਨਾਂ ਤੇ ਪਰਚਾ, ਇਹਨਾਂ ਨੂੰ ਹੱਥ ਘੜੀਆਂ ਲੱਗੇ ਤੇ ਫਿਰ ਮਤਲਬ ਲਾਸ਼ ਚੁੱਕਣ ਦੇਣੀ ਅਸੀਂ, ਉਹਨਾਂ ਜੇ ਚੁੱਕਣ ਨਹੀਂ ਦੇਣੀ।
ਤਿੰਨਾਂ ਤੇ ਪਰਚਾ ਹੋਣਾ।
ਇਹਨਾਂ ਤਿੰਨਾਂ ਤੇ ਪਰਚਾ ਹੋਣਾ ਚਾਹੀਦਾ, ਨਾਲ ਇਹਦੀ ਲਖਵਿੰਦਰ ਸਿੰਘ ਦੀ ਘਰ ਦੀ ਆ।
ਕਤਲ ਦਾ ਕੇਸ ਤਿੰਨਾਂ ਤੇ ਪੈਣਾ।
ਹਾਂ, ਤੇ ਇਨਸਾਫ ਚਾਹੀਦਾ ਸਾਨੂੰ।
ਅੱਜ ਇੱਕ ਲੇਡੀ ਜਿਹਦੀ ਉਮਰ ਸੀ ਬਾਹਠ ਤਰੇਹਠ ਸਾਲ ਦੀ ਹੈ, ਉਹਨਾਂ ਘਰੇਲੂ ਕਲੇਸ਼ ਤੋਂ ਤੰਗ ਆ ਕੇ ਉਹਨਾਂ ਨੇ ਅੱਜ ਇੱਥੇ ਗੇਟ ਨੰਬਰ ਸੀ ਅਠਤਾਲੀ ਤੇ ਅ, ਝਾਵਰ ਦੇ ਲਾਗੇ ਆ ਕੇ ਇਹਨੇ ਮਤਲਬ ਖੁਦਕੁਸ਼ੀ ਕਰ ਲਈ ਹੈ। ਤੇ ਉਹਦੇ ਸਬੰਧ ਵਿੱਚ ਅਸੀਂ ਅੱਜ ਇੱਥੇ ਆਏ ਹਾਂ। ਤੇ ਮੇਰੇ ਤੋਂ ਪਹਿਲਾਂ ਐਸਆਈ ਭੁਪਿੰਦਰ ਸਿੰਘ ਆਏ ਸੀਗੇ, ਇਹਨਾਂ ਨੇ ਜਿਹੜੀ ਉਹ ਕਾਰਵਾਈ ਮੁੱਢਲੀ ਜਿਹੜੀ ਅਮਲ ਵਿੱਚ ਲਿਆਂਦੀ ਹੈ। ਤੇ ਇਹਨਾਂ ਦੀ ਇਤਲਾਹ ਤੇ ਮੈਂ ਇੱਥੇ ਬਰਾਏ ਤਸਦੀਕ ਮੈਂ ਐਸਐਚਓ ਜੀਆਰਪੀ ਪਠਾਨਕੋਟ ਅ, ਬਰਾਏ ਤਸਦੀਕ ਮੌਕਾ ਵਕੂਆ ਦੀ ਆਇਆ ਸੀਗਾ ਤੇ ਉੱਥੇ ਇਹਦੇ ਜਿਹੜੀ ਮ੍ਰਿਤਕਾ ਉਹਦੀਆਂ ਬੇਟੀਆਂ ਨੇ ਮਤਲਬ ਮੇਰੇ ਕੋਲ ਹਾਜ਼ਰ ਆ ਕੇ ਆਪਣਾ ਬਿਆਨ ਲਿਖਾਇਆ ਵੀ ਸਾਡੀ ਮਾਤਾ ਨੇ ਜਿਹੜੀ ਘਰੇਲੂ ਆਪਣੇ ਘਰ ਵਾਲੇ ਤੋਂ ਤੇ ਬੇਟੇ ਤੋਂ ਤੇ ਨੂੰਹ ਤੋਂ ਤੰਗ ਆ ਕੇ ਜਿਹੜੀ ਖੁਦਕੁਸ਼ੀ ਕੀਤੀ ਹੈ। ਤੇ ਮ੍ਰਿਤਕਾ ਦਾ ਨਾਮ ਗੁਰਮੀਤ ਕੌਰ ਆ, ਵਾਈਫ ਆਫ ਦਲਵੀਰ ਸਿੰਘ, ਪਿੰਡ ਝਾਵਰ। ਮਾਮਲਾ ਸਾਡੇ ਵੱਲੋਂ ਇਹਨਾਂ ਦੇ ਬੇਟੀ ਦਾ ਅ, ਬਿਆਨ ਲੈ ਕੇ ਜਿਹੜਾ ਵਾ ਇਹ ਖੁਦਕੁਸ਼ੀ ਦਾ ਮਾਮਲਾ ਜਿਹੜਾ ਉਹ ਦਰਜ ਕਰਨ ਲਈ ਥਾਣੇ ਭੇਜ ਦਿੱਤਾ ਵਾ ਤੇ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਉਹਨਾਂ ਦੇ ਖਿਲਾਫ।